ਦੱਸ ਦਿਓ ਜੀ।
ਹਾਂਜੀ ਬਾਈ ਜੀ, ਕੀ ਨਾਮ ਕੀ ਤੁਹਾਡਾ ਉਹਦਾ ਤੇ ਕੀ ਹੋਇਆ ਕੀ ਸੀਗਾ ਅੱਜ?
ਸਰ, ਮੈਂ ਜਸ਼ਨਦੀਪ ਸਿੰਘ, ਕਾਂਸਟੇਬਲ ਰੈਂਕ ਆ ਮੇਰਾ ਤੇ ਸਾਡਾ ਰੂਟ ਹੈਗਾ 88505, ਜਿਹੜਾ ਡੇਰਾ ਲੰਗ ਤੋਂ ਪੱਕੀ ਟਿੱਬੀ ਤੱਕ ਹੈ। ਸਾਨੂੰ ਜਾਣਕਾਰੀ ਮਿਲੀ ਕਿ ਕਰਮਗੜ੍ਹ
ਇਹ ਸਾਡਾ ਰੂਟ ਨੰਬਰ 94506, ਜੋ ਕਿ ਚਚਰਾੜੀ ਤੋਂ ਲੈ ਕੇ ਸਤਲੁਜ ਬ੍ਰਿਜ ਤੱਕ ਹੈ, ਦੋ ਥਾਣਿਆਂ ਦਾ ਏਰੀਆ ਜੀ। ਇਹਦੇ ਵਿੱਚ ਸਾਨੂੰ ਜਲੰਧਰ ਸਾਡੇ ਦਿਹਾਤੀ ਦਾ ਕੰਟਰੋਲ ਰੂਮ ਆ, ਉੱਥੋਂ ਸਾਨੂੰ 112 ਤੋਂ ਕਾਲ ਆਉਂਦੀ ਆ ਕਿ ਇਸ ਜਗ੍ਹਾ ਤੇ ਕੋਈ ਐਕਸੀਡੈਂਟ ਹੋ ਗਿਆ, ਕਿਸੇ ਵੀ ਹੈਲਪ ਦੀ ਲੋੜ ਆ। ਉਹ ਨੰਬਰ ਸਾਨੂੰ ਪ੍ਰੋਵਾਈਡ ਕੀਤਾ ਜਾਂਦਾ, ਅਸੀਂ ਉੱਤੇ ਕਾਲ ਕਰਕੇ ਉਹਨਾਂ ਨਾਲ ਗੱਲਬਾਤ ਕਰਕੇ ਵਿਦਨ 10 ਮਿੰਟ ਦੇ ਵਿੱਚ ਪਹੁੰਚਦੇ ਆ।
ਸੜਕ ਹਾਦਸਿਆਂ ਦੌਰਾਨ ਜਾਨਾਂ ਬਚਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਬਣਾਈ ਸੜਕ ਸੁਰੱਖਿਆ ਫੋਰਸ ਵਰਦਾਨ ਸਾਬਿਤ ਹੋ ਰਹੀ ਹੈ। ਇਸ ਫੋਰਸ ਨੇ ਇੱਕ ਸਾਲ 'ਚ ਹੀ ਹਜ਼ਾਰਾਂ ਕੀਮਤੀ ਜਾਨਾਂ ਬਚਾਈਆਂ ਹਨ। ਸੜਕ ਸੁਰੱਖਿਆ ਬਲ ਦੇ ਹੋਂਦ 'ਚ ਆਉਣ ਨਾਲ ਸੜਕ ਹਾਦਸਿਆਂ ਕਾਰਨ ਹੋਣ ਵਾਲੀਆਂ ਮੌਤਾਂ 'ਚ 45.3% ਦੀ ਕਮੀ ਆਈ ਹੈ। ਸੜਕ ਸੁਰੱਖਿਆ ਫੋਰਸ ਨੇ ਸਿਰਫ 7 ਮਿੰਟਾਂ 'ਚ ਹਾਦਸੇ ਵਾਲੀ ਥਾਂ ਪਹੁੰਚ ਕੇ ਰਿਕਾਰਡ ਵੀ ਕਾਇਮ ਕੀਤਾ ਹੈ।
ਤੋਂ ਅਸੀਂ ਪੁਲਿਸ ਲਾਈ ਆ ਹੁਣ, ਜਿੱਥੇ ਐਕਸੀਡੈਂਟ ਹੋ ਜੇ, ਜਿਹੜਾ ਨੰਬਰ ਡਾਇਲ ਕਰਕੇ 112 ਦਾ, ਕਿ 7 ਮਿੰਟਾਂ ਦੇ ਵਿੱਚ ਵਿੱਚ ਜਿੱਥੇ ਮਰਜ਼ੀ ਐਕਸੀਡੈਂਟ ਹੋਇਆ ਹੋਵੇ ਸੜਕ ਤੇ, ਉਹ ਪਹੁੰਚ ਜਾਂਦੇ ਨੇ। ਰੱਬ ਨਾ ਕਰੇ ਕੋਈ ਐਜਾ ਐਕਸੀਡੈਂਟ ਹੋਇਆ ਪਿਆ, ਬੰਦਾ ਫਸ ਗਿਆ ਹੋਵੇ, ਟਾਕੀ ਵੱਢਣੀ ਹੋਵੇ, ਗੈਸ ਕਟਰ ਨੇ, ਆਰੀ ਦੇ ਬਲੇਡ ਨੇ, ਫਸਟ ਏਡ ਦਾ ਸਮਾਨ ਹੈ, ਟੋਚਨ ਹੈ।
ਐਸਐਸਐਫ ਸੂਬੇ ਦੀਆਂ 4100 ਕਿਲੋਮੀਟਰ ਸੜਕਾਂ ਤੇ 150 ਦੇ ਕਰੀਬ ਅਤਿ ਆਧੁਨਿਕ ਵਾਹਨਾਂ ਨਾਲ ਗਸ਼ਤ ਕਰ ਰਹੀ ਹੈ। ਹੁਣ ਜੇਕਰ ਸੜਕ ਤੇ 30 ਕਿਲੋਮੀਟਰ ਦੇ ਦਾਇਰੇ ਅੰਦਰ ਕੋਈ ਵੀ ਹਾਦਸਾ ਹੁੰਦਾ ਹੈ ਤਾਂ ਇਸ ਦੀ ਜਾਣਕਾਰੀ ਹੈਲਪਲਾਈਨ ਨੰਬਰ 112 ਤੇ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਟੀਮ ਤੁਰੰਤ ਮੌਕੇ ਤੇ ਪਹੁੰਚ ਕੇ ਮਦਦ ਕਰਦੀ ਹੈ।
ਕੋਲ ਜਿੱਥੇ ਨਵਾਂ ਪੁਲ ਬਣ ਰਿਹਾ, ਉੱਥੇ ਐਕਸੀਡੈਂਟ ਹੋਇਆ, ਬੱਸ ਪਲਟੀ ਉੱਥੇ। ਅਸੀਂ ਮੌਕੇ ਤੇ ਪਹੁੰਚੇ, ਉੱਥੇ ਮੇਨ ਜ਼ਿਆਦਾ ਐਕਸੀਡੈਂਟ ਵੀ ਜ਼ਿਆਦਾ ਸੱਟਾਂ ਵਾਲੇ ਸੀਗੇ ਪੰਜ ਜਣੇ। ਅਸੀਂ ਪੰਜ ਜਣਿਆਂ ਨੂੰ ਅਸੀਂ ਲੈ ਕੇ ਮਲੋਟ ਸਿਵਲ ਹਸਪਤਾਲ ਵਿੱਚ ਦਾਖਲ ਕਰਾਇਆ। ਬਾਕੀ ਇਹ ਸਰ ਅੱਗੇ ਗੰਨੇ ਦੀ ਟਰਾਲੀ ਆ ਰਹੀ ਸੀਗੀ ਤੇ ਬੱਸ ਦਾ ਸੰਤੁਲਨ ਵਿਗੜਨ ਕਰਕੇ ਬੱਸ ਸਾਈਡ ਤੇ।
ਕਿਹੜੀ ਬੱਸ ਸੀ?
ਔਰਬਿਟ ਬੱਸ ਸੀਗੀ, ਅਬੋਹਰ ਤੋਂ ਆ ਰਹੀ ਸੀ।
ਕਿੰਨੀਆਂ ਕੁ ਸਵਾਰੀਆਂ ਸੀ ਉਹਦੇ ਵਿੱਚ?
ਸਵਾਰੀਆਂ ਹੁਣ 35 40 ਸਵਾਰੀਆਂ ਸੀਗੀਆਂ ਤੇ 7-8 ਦੇ ਹੀ ਜ਼ਿਆਦਾ ਸੱਟ ਲੱਗੀ ਸੀ।
ਕਿੰਨੇ ਵਜੇ ਦੀ ਘਟਨਾ ਤੇ ਤੁਸੀਂ ਕਿੰਨੇ ਵਜੇ ਪਹੁੰਚ ਗਏ?
10:15 ਦੀ ਘਟਨਾ ਜੀ ਤੇ ਸਾਨੂੰ 15 10 ਕੁ ਮਿੰਟ ਹੀ ਲੱਗੇ ਹੋਣੇ, 10 15।
ਕੋਈ ਹੋਰ ਵੀ ਜਿਹੜੀ ਸਵਾਰੀਆਂ ਨੂੰ ਹੋਰ ਹਸਪੀਟਲਾਂ 'ਚ ਵੀ ਲੈ ਕੇ ਗਏ ਕਿ?
ਨਹੀਂ, ਅਸੀਂ ਸਿਵਲ ਹਸਪੀਟਲ ਮਲੋਟ ਹੀ ਲੈ ਕੇ ਆਏ ਜ਼ਿਆਦੇ।
ਬਚਾਇਆ, ਕਿਉਂਕਿ ਕਿਸ ਤਰ੍ਹਾਂ ਕੱਢਿਆ ਬਾਹਰ ਤੁਸੀਂ?
ਮੇਨ ਤਾਂ ਸਰ ਵੀ ਮੇਨ ਜਦੋਂ ਅਸੀਂ ਪਹੁੰਚੇ, ਅਸੀਂ ਸਵਾਰੀਆਂ ਨੂੰ ਬਾਹਰ ਕੱਢ ਰਹੇ ਸੀਗੇ। ਉੱਥੇ ਲੋਕਲ ਬੰਦੇ ਸੀਗੇ ਜਿਹੜੇ ਸੇਵਾਦਾਰ, ਉਹਨਾਂ ਨੇ ਗੱਡੀ 'ਚ ਬਿਠਾ ਤੇ, ਅਸੀਂ ਆਪ ਵੀ ਬਿਠਾ ਲਏ ਸੀ ਬੰਦੇ ਜਿਹੜੇ, ਫਿਰ ਅਸੀਂ ਸਿਵਲ ਹਸਪੀਟਲ ਮਲੋਟ ਲਿਆਏ ਸੀਗੇ ਉਹਨਾਂ ਨੂੰ। ਤੇ ਬਾਕੀ ਹਾਂਜੀ, ਜ਼ਿਆਦਾ ਸੀਰੀਅਸ ਤਾਂ ਹੈ ਨਹੀਂ ਕੋਈ ਵੀ, ਬਾਕੀ ਜ਼ਿਆਦਾ ਡਰਾਈਵਰ ਦੇ ਸੱਟਾਂ ਜੀ, ਉਹਨਾਂ ਦੇ ਟਾਂਕੇ ਵਗੈਰਾ ਲੱਗੇ।
ਜ਼ਿਆਦਾ ਸੀਰੀਅਸ ਤਾਂ ਨਹੀਂ?
ਦੱਸ ਦਿਓ ਜੀ।
ਹਾਂਜੀ ਬਾਈ ਜੀ, ਕੀ ਨਾਮ ਕੀ ਤੁਹਾਡਾ ਉਹਦਾ ਤੇ ਕੀ ਹੋਇਆ ਕੀ ਸੀਗਾ ਅੱਜ?
ਸਰ, ਮੈਂ ਜਸ਼ਨਦੀਪ ਸਿੰਘ, ਕਾਂਸਟੇਬਲ ਰੈਂਕ ਆ ਮੇਰਾ, ਅਤੇ ਸਾਡਾ ਰੂਟ ਹੈਗਾ 88505, ਜਿਹੜਾ ਡੇਰਾ ਲੰਗ ਤੋਂ ਪੱਕੀ ਟਿੱਬੀ ਤੱਕ ਹੈ। ਸਾਨੂੰ ਜਾਣਕਾਰੀ ਮਿਲੀ ਕਿ ਕਰਮਗੜ੍ਹ ਕੋਲ ਜਿੱਥੇ ਨਵਾਂ ਪੁਲ ਬਣ ਰਿਹਾ, ਉੱਥੇ ਐਕਸੀਡੈਂਟ ਹੋਇਆ, ਬੱਸ ਪਲਟੀ ਉੱਥੇ। ਅਸੀਂ ਮੌਕੇ 'ਤੇ ਪਹੁੰਚੇ, ਉੱਥੇ ਮੇਨ ਜ਼ਿਆਦਾ ਐਕਸੀਡੈਂਟ ਵੀ ਜ਼ਿਆਦਾ ਸੱਟਾਂ ਵਾਲੇ ਸੀਗੇ ਪੰਜ ਜਣੇ। ਅਸੀਂ ਪੰਜ ਜਣਿਆਂ ਨੂੰ ਅਸੀਂ ਲੈ ਕੇ ਮਲੋਟ ਸਿਵਲ ਹਸਪਤਾਲ ਵਿੱਚ ਦਾਖਲ ਕਰਾਇਆ। ਬਾਕੀ ਇਹ ਸਰ ਅੱਗੇ ਗੰਨੇ ਦੀ ਟਰਾਲੀ ਆ ਰਹੀ ਸੀਗੀ ਅਤੇ ਬੱਸ ਦਾ ਸੰਤੁਲਨ ਵਿਗੜਨ ਕਰਕੇ ਬੱਸ ਸਾਈਡ 'ਤੇ।
ਕਿਹੜੀ ਬੱਸ ਸੀ?
ਔਰਬਿਟ ਬੱਸ ਸੀਗੀ, ਅਬੋਹਰ ਤੋਂ ਆ ਰਹੀ ਸੀ।
ਕਿੰਨੀਆਂ ਕੁ ਸਵਾਰੀਆਂ ਸੀ ਉਹਦੇ ਵਿੱਚ?
ਸਵਾਰੀਆਂ ਹੁਣ 35-40 ਸਵਾਰੀਆਂ ਸੀਗੀਆਂ ਤੇ 7-8 ਦੇ ਜ਼ਿਆਦਾ ਸੱਟ ਲੱਗੀ ਸੀ।
ਕਿੰਨੇ ਵਜੇ ਦੀ ਘਟਨਾ ਤੇ ਤੁਸੀਂ ਕਿੰਨੇ ਵਜੇ ਪਹੁੰਚ ਗਏ?
10:15 ਦੀ ਘਟਨਾ ਜੀ, ਤੇ ਸਾਨੂੰ 15 10 ਕੁ ਮਿੰਟ ਹੀ ਲੱਗੇ ਹੋਣੇ, 10 15।
ਕੋਈ ਹੋਰ ਵੀ ਜਿਹੜੀ ਸਵਾਰੀਆਂ ਨੂੰ ਹੋਰ ਹਸਪੀਟਲਾਂ 'ਚ ਵੀ ਲੈ ਕੇ ਗਏ ਕਿ
ਨਹੀਂ, ਅਸੀਂ ਸਿਵਲ ਹਸਪੀਟਲ ਮਲੋਟ ਹੀ ਲੈ ਕੇ ਆਏ ਜ਼ਿਆਦੇ।
ਕਿਸ ਤਰ੍ਹਾਂ ਤੁਸੀਂ ਬਚਾਇਆ, ਕਿਉਂਕਿ ਕਿਸ ਤਰ੍ਹਾਂ ਕੱਢਿਆ ਬਾਹਰ ਤੁਸੀਂ ਬੱਸ?
ਮੇਨ ਤਾਂ ਸਰ ਵੀ ਮੇਨ ਜਦੋਂ ਅਸੀਂ ਪਹੁੰਚੇ, ਅਸੀਂ ਸਵਾਰੀਆਂ ਨੂੰ ਬਾਹਰ ਕੱਢ ਰਹੇ ਸੀਗੇ। ਉੱਥੇ ਲੋਕਲ ਬੰਦੇ ਸੀਗੇ ਜਿਹੜੇ ਸੇਵਾਦਾਰ, ਉਹਨਾਂ ਨੇ ਗੱਡੀ 'ਚ ਬਿਠਾ ਤੇ, ਅਸੀਂ ਆਪ ਵੀ ਬਿਠਾ ਲਏ ਸੀ ਬੰਦੇ ਜਿਹੜੇ, ਫਿਰ ਅਸੀਂ ਸਿਵਲ ਹਸਪੀਟਲ ਮਲੋਟ ਲਿਆਏ ਸੀਗੇ ਉਹਨਾਂ ਨੂੰ। ਤੇ ਬਾਕੀ ਹਾਂਜੀ,
ਸੀਰੀਅਸ ਤਾਂ ਨਹੀਂ ਇਹਨਾਂ ਦੇ ਵਿੱਚ?
ਜ਼ਿਆਦਾ ਸੀਰੀਅਸ ਤਾਂ
ਜ਼ਿਆਦਾ ਸੀਰੀਅਸ
ਜ਼ਿਆਦਾ ਸੀਰੀਅਸ ਤਾਂ ਹੈ ਨਹੀਂ ਕੋਈ ਵੀ, ਬਾਕੀ ਜ਼ਿਆਦਾ ਡਰਾਈਵਰ ਦੇ ਸੱਟਾਂ ਜੀ, ਉਹਨਾਂ ਦੇ ਟਾਂਕੇ ਵਗੈਰਾ ਲੱਗੇ।